ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਸਾਡੇ ਪਿੰਡ ਟੱਲ ਵਾਲੀ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ ਤੇ ਪੰਜਾਬ ਵਾਲੀ ਮਿੱਤਰੋ ਸੱਜਰ ਜਰਸੀ ਲੈ ਕੇ ਆਏ ਆ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਜ਼ਰੂਰ ਕਰਿਓ ਬਾਈ ਦੇ ਨਾਲ ਸੰਪਰਕ। ਤੇ ਥਣਲੇ ਵੀ ਦੀ ਮਿੱਤਰੋ ਬਹੁਤ ਹੀ ਚੰਗੀ ਆ ਤੇ ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਤਾਜੀ ਸੂਈ ਆ, ਕਿੰਨਾ ਕੁ ਬੌਲਾ ਇਹਦੀ ਗੱਲਬਾਤ ਆਪਾਂ ਬਾਈ ਹਰਪਿੰਦਰ ਦੇ ਨਾਲ ਗੱਲਬਾਤ ਕਰਾਂਗੇ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਕੱਦ ਮਿੱਤਰੋ ਦਰਮਿਆਨਾ ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਵਜਨ ਕੰਨੋਂ ਸਿਹਤ ਪੱਖੋਂ ਮਿੱਤਰੋ ਬਹੁਤ ਹੀ ਚੰਗੀ ਤੇ ਫੇਸ ਕੁਆਲਿਟੀ ਵੀ ਮਿੱਤਰੋ ਬਹੁਤ ਸੋਹਣੀ ਆ। ਤੇ ਇਹਦੇ ਚੰਗੇ ਸਿਮਨ ਲਾ ਕੇ ਤੁਸੀਂ ਇੰਪੋਰਟਡ ਸਿਮਨ ਲਾ ਕੇ ਜਾਂ ਸੈਕਸਡ ਸਿਮਨ ਲਾ ਕੇ ਮਿੱਤਰੋ ਤੁਸੀਂ ਚੰਗੀ ਬਰੀਡ ਇਹ ਤੋਂ ਵੀ ਤੁਸੀਂ ਤਿਆਰ ਕਰ ਸਕਦੇ ਹੋ। ਤੇ ਤੋਰ ਦੇਖ ਸਕਦੇ ਹੋ ਬਹੁਤ ਸੋਹਣੀ, ਸਿਹਤ ਪੱਖੋਂ ਵੀ ਮਿੱਤਰੋ ਬਹੁਤ ਚੰਗਾ ਵਜਨ ਹੈ। ਤੇ ਲਗਾਤਾਰ ਮਿੱਤਰੋ ਆਪਣੀਆਂ ਫੇਰ ਕਹਿੰਦੇ ਆ ਵੀ ਆਪਣੀਆਂ ਵੀਡੀਓ ਆ ਰਹੀਆਂ ਨੇ ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਆ ਤਾਂ ਜ਼ਰੂਰ ਕਰਿਓ ਸੰਪਰਕ। ਕੀ ਇਹਦਾ ਰੇਟ ਹੈ, ਕਿੰਨਾ ਇਹਦਾ ਦੁੱਧ ਹੈ, ਉਹ ਆਪਾਂ ਗੱਲਬਾਤ ਬਾਈ ਹਰਪਿੰਦਰ ਦੇ ਨਾਲ ਕਰਦੇ ਹਾਂ। ਸੋ ਮਗਰ ਬੱਚਾ ਕੀ ਹੈ? ਹਾਂਜੀ ਬਾਈ ਹਰਪਿੰਦਰ, ਕੀ ਹਾਲ ਹੈ?
ਠੀਕ ਠਾਕ ਜੀ, ਵਧੀਆ ਹਾਂਜੀ ਹਾਂਜੀ ਵਧੀਆ।
ਠੀਕ ਹੈ ਸਿਹਤਾਂ? ਆਪਣਾ ਜਿਹੜਾ ਇਹ ਘਰ ਮੰਨ ਲਾ ਟੱਲ ਵਾਲੀ ਤੋਂ ਫੈਕਟਰੀ ਵਾਲੇ ਰਾਹ ਤੇ ਘਰ ਹੈ ਨਾ?
ਫੈਕਟਰੀ ਵਾਲੇ ਤੇ ਆਏ ਹਾਂਜੀ।
ਠੀਕ ਹੈ। ਇਹ ਜਿਹੜੀ ਹੁਣ ਬੈੜ ਹੈ, ਸੂਆ ਕਿਹੜਾ ਇਹ?
ਸੂਆ ਪਹਿਲਾ ਜੀ।
ਪਹਿਲੇ ਸੂਏ ਸੂਈ ਆ, ਮੂੰਹੋਂ ਦੋ ਦੰਦ ਆ ਤੇ ਸੂਆ ਪਹਿਲਾ।
ਹਾਂ, ਮੂੰਹੋਂ ਦੋ ਦੰਦ ਆ ਜੀ ਹਲੇ। ਹਾਂਜੀ ਹਾਂਜੀ।
ਇਹ ਕਦੋਂ ਕਦੀ ਸੂਈ ਵੀ ਆ?
ਇਹਨੂੰ ਹੋ ਗਏ ਜੀ 4-5 ਦਿਨ ਹੋ ਗਏ ਸੂਈ ਨੂੰ ਜੀ।
4-5 ਦਿਨ ਹੋ ਗਏ ਸੂਈ ਨੂੰ।
ਹਾਂ, ਬੌਲਾ ਹੋਇਆ ਥੱਲੇ 18 ਲੀਟਰ ਆ ਜੀ।
ਕਿੰਨਾ ਕੁ ਬੌਲਾ? ਜੇ ਦੋ ਟਾਈਮ ਕੋਈ ਤਸੱਲੀ ਕਰਨਾ?
ਭਾਵੇਂ ਜੀ ਚਾਰ ਡੰਗ ਚੋਲੇ ਕੋਈ।
ਠੀਕ ਹੈ, ਵੀ ਮੰਨ ਲਾ 18 ਲੀਟਰ ਬੌਲਾ ਤਿਆਰ ਹੈ, 4 ਦਿਨ 5 ਦਿਨ ਹੋ ਗਏ ਸੂਈ ਨੂੰ।
ਹਾਂ, ਪੂਰੀ ਤਸੱਲੀ ਨਾਲ ਲੈ ਕੇ ਜਾਵੇ। ਹਾਂ ਹਾਂ, ਮਗਰ ਬੱਚਾ ਜੀ ਇਹਦੇ।
ਮਗਰ ਮਗਰ ਬੱਸਾ।
ਹਾਂਜੀ।
ਠੀਕ ਹੈ। ਤੇ ਫਿਰ ਮੁੱਲ ਇਹਦਾ ਕੀ ਕਰਤਾ ਜੀ?
ਮੁੱਲ ਇਹਦਾ ਜੀ 1.25 ਹੈ।
1.25 ਮਾਨਤਾਨ।
ਹਾਂਜੀ, ਮਾਣ ਤਾਣ ਕਰ ਦਿਆਂਗੇ।
ਠੀਕ ਹੈ। ਮੁੱਲ ਮਿੱਤਰੋ 1.25 ਆ, ਮਾਨਤਾਨ 1.25 ਦੇ ਵਿੱਚੋਂ ਹੋ ਜੂ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੈ ਤਾਂ ਜ਼ਰੂਰ ਕਰਿਓ ਸੰਪਰਕ। ਦੁੱਧ ਮਿੱਤਰੋ ਬੌਲਾ ਮਿੱਤਰੋ ਆਪਾਂ ਮੰਨ ਕੇ ਚੱਲਦੇ ਹਾਂ ਵੀ 18 ਲੀਟਰ ਤਿਆਰ ਹੈ। ਕਿੰਨਾ ਕੁ ਕੱਢ ਸਕਦੀ ਹੈ ਹੋਰ, ਕਿੰਨਾ ਕੁ ਬਾਜੂ?
ਦੁੱਧ ਹੀ ਇਹ ਸੇਵਾ ਵਾਲਾ 25 ਲੀਟਰ ਤੱਕਰ ਚੋ ਸਕਦਾ।
ਹਾਂਜੀ ਠੀਕ ਹੈ, ਓਕੇ।
ਹਾਂਜੀ।
ਹਾਂ, ਮਾੜਾ ਕਰਿਓ ਇਹਨੂੰ ਦਿਖਾ ਕੇ, ਬਹੁਤ ਸੋਹਣੀ ਤਿਆਰ ਹੋਈ ਹੈ ਨਾ। ਤੇ ਫੋਨ ਨੰਬਰ ਬੋਲ ਦਿਓ ਜੀ ਆਪਣਾ।
79860 16191।
ਹਾਂਜੀ, 79860-16191 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਫੋਨ ਕਰਿਓ। ਮੂੰਹੋਂ ਦੋ ਦੰਦ ਆ, ਪਹਿਲੇ ਸੂਏ ਮਿੱਤਰੋ ਸੂਈ ਆ, ਮਗਰ ਬੱਸਾ ਤੇ ਕੱਦ ਦਰਮਿਆਨਾ, ਵਜਨ ਚੰਗਾ ਤੇ ਮੁੱਲ ਹੈਗਾ ਜੀ 1,25,000।
25।
ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 ਤੇ 82124। ਸੋ ਠੰਡੀ ਸੀਲ ਮਿੱਤਰੋ ਦੇਖ ਸਕਦੇ ਹੋ, ਬਹੁਤ ਵਧੀਆ, ਕੋਲੋਂ ਨੇੜਿਓਂ ਵੀਡੀਓ ਬਣਾ ਰਹੇ ਆ ਤੇ ਬਹੁਤ ਸੋਹਣਾ ਮਿੱਤਰੋ ਹਵਾਨਾ ਤਿਆਰ ਕੀਤਾ। ਸੋ ਸਾਰੇ ਵੀਰਾਂ ਦਾ ਧੰਨਵਾਦ।